ਹੈਲੋ ਡੀਅਰ ਫਰੈਂਡਸ, ਤੁਹਾਡਾ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਪੰਜਾਬੀ ਗ੍ਰਾਮਰ ਦੇ ਵਿੱਚ, ਜਿਹਦੇ ਵਿੱਚ ਕਿ ਅੱਜ ਅਸੀਂ ਕਰਾਂਗੇ ਵਿਸ਼ੇਸ਼ਣ। ਵਿਸ਼ੇਸ਼ਣ ਕਿਸ ਨੂੰ ਕਹਿੰਦੇ ਹਨ ਤੇ ਅੱਜ ਇਹਦੀਆਂ ਅਸੀਂ ਅੱਜ ਕਿਸਮਾਂ ਵੀ ਕਰਾਂਗੇ। ਵਿਸ਼ੇਸ਼ਣ ਕਿਸੇ ਨਾਮ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ ਵਾਲੇ ਸ਼ਬਦਾਂ ਨੂੰ ਅਸੀਂ ਵਿਸ਼ੇਸ਼ਤਾ ਆਖਦੇ ਹਾਂ। ਮਤਲਬ ਕਿਸੇ ਨਾਮ ਜਾਂ ਪੜਨਾਂਵ ਦੀ ਜਿਹੜੀ ਵਿਸ਼ੇਸ਼ਤਾ ਦੱਸਦਾ ਹੈ ਵੀ ਮਤਲਬ ਉਹ ਖਾ ਬਹੁਤ ਖਾਸ ਆ ਜਾਂ ਉਹ ਬਹੁਤ ਆਮ ਜਿਹੀ ਚੀਜ਼ ਆ, ਉਹਦੀ ਜਿਹੜੀ ਵਿਸ਼ੇਸ਼ਤਾ ਦੱਸਦੇ ਆ ਨਾਮ ਜਾਂ ਪੜਨਾਂਵ ਦੀ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਵਿਸ਼ੇਸ਼ਣ। ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਪੰਜ ਕਿਸਮਾਂ ਹੁੰਦੀਆਂ ਨੇ। ਇਹ ਪੰਜ ਪ੍ਰਕਾਰ ਦਾ ਹੁੰਦਾ ਹੈ, ਠੀਕ ਹੈ। ਫਸਟ ਹੈਗੀ ਹੈ ਗੁਣਵਾਚਕ ਵਿਸ਼ੇਸ਼ਣ। ਜਿਵੇਂ ਕਿ ਗੁਣਵਾਚਕ ਦੇ ਨਾਮ ਤੋਂ ਹੀ ਪਤਾ ਚੱਲਦਾ ਹੈ ਗੁਣ, ਫਿਰ ਜੋ ਕਿਸੇ ਨਾਮ ਜਾਂ ਪੜਨਾਂਵ ਦੇ ਗੁਣ ਜਾਂ ਦੋਸ਼ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ, ਉਸ ਨੂੰ ਕੀ ਕਹਿੰਦੇ ਹਨ? ਗੁਣਵਾਚਕ ਵਿਸ਼ੇਸ਼ਣ। ਕਿਸੇ ਨਾਮ ਜਾਂ ਪੜਨਾਂਵ ਦੇ ਗੁਣ ਜਾਂ ਦੋਸ਼ ਦੱਸ ਕੇ, ਠੀਕ ਹੈ। ਜਿਵੇਂ ਕਿ ਮਹਿੰਦਰ ਬੜਾ ਇਮਾਨਦਾਰ ਹੈ, ਇਹਦੇ ਵਿੱਚ ਇਮਾਨਦਾਰ ਹੋ ਗਿਆ, ਉਹਦਾ ਕੀ ਹੈ? ਗੁਣ ਆ ਕਿ ਮਹਿੰਦਰ ਜਿਹੜਾ ਬਹੁਤ ਇਮਾਨਦਾਰ ਹੈ। ਸੋਹਣ ਬੜਾ ਬੇਈਮਾਨ ਹੈ, ਬੇਈਮਾਨ ਕੀ ਹੈ? ਉਸਦਾ ਗੁਣ। ਇਹ ਕੀ ਹੈ? ਗੁਣ, ਗੁਣਵਾਚਕ ਵਿਸ਼ੇਸ਼ਣ, ਠੀਕ ਹੈ। ਇਵੇਂ ਹੀ ਅਸੀਂ ਕਿਸੇ ਨੂੰ ਕਹਿੰਦੇ ਹਾਂ ਕਿ ਉਹਦੀ ਹਾਈਟ ਬਹੁਤ ਛੋਟੀ ਹੈ ਜਾਂ ਉਹ ਬਹੁਤ ਲੰਬਾ ਹੈ, ਬਹੁਤ ਖੂਬਸੂਰਤ ਹੈ, ਇਹ ਸਾਰੇ ਕੀ ਹੈ? ਇਹ ਗੁਣਵਾਚਕ, ਜਿਹੜੇ ਕਿ ਕਿਸੇ ਵੀ ਵਿਅਕਤੀ ਦੀ ਵਿਸ਼ੇਸ਼ਤਾ ਦੱਸਦੇ ਆ, ਉਹਨੂੰ ਆਮ ਤੋਂ ਖਾਸ ਬਣਾਉਂਦੇ ਆ, ਠੀਕ ਹੈ। ਨੈਕਸਟ ਹੈਗੀ ਹੈ ਸੈਕਿੰਡ, ਗਿਣਤੀਵਾਚਕ ਵਿਸ਼ੇਸ਼ਣ। ਗਿਣਤੀਵਾਚਕ ਜਿਹੜੇ ਕਿ ਗਿਣੇ ਜਾਂਦੇ ਆ, ਗਿਣੇ ਜਾ ਸਕਦੇ ਆ, ਠੀਕ ਹੈ। ਕਿਸੇ ਨਾਮ ਜਾਂ ਪੜਨਾਂਵ ਦੀ ਗਿਣਤੀ ਜਾਂ ਦਰਜਾ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ, ਠੀਕ ਹੈ। ਜਿਵੇਂ ਕਿ ਮੇਰੇ ਕੋਲ ਦੋ ਪਰਸ ਹਨ, ਦੋ ਪਰਸ ਵੀ ਮਤਲਬ ਮੈਂ ਗਿਣ ਸਕਦੀ ਹਾਂ, ਫਿਰ ਦੋ ਪਰਸ ਆ ਮੇਰੇ ਕੋਲ, ਠੀਕ ਹੈ। ਸੀਤਾ ਨੌਵੀਂ ਜਮਾਤ ਵਿੱਚ ਪੜ੍ਹਦੀ ਹੈ, ਨੌਵੀਂ ਮਤਲਬ ਅਸੀਂ ਗਿਣ ਸਕਦੇ ਹਾਂ ਜੀ ਇਹਨੂੰ, ਪਹਿਲੀ ਕਲਾਸ, ਦੂਜੀ ਕਲਾਸ, ਤੀਜੀ ਕਲਾਸ, ਇਹ ਗਿਣੇ ਜਾ ਸਕਦੇ ਆ ਨਾ, ਇੱਕ, ਦੋ, ਤਿੰਨ ਪਰਸ ਆ ਜਾਂ ਪੈਨ ਆ ਜਾਂ ਕੁਛ ਵੀ ਹੈ, ਇਹ ਸਾਰੇ ਗਿਣੇ ਜਾ ਸਕਦੇ ਆ, ਤਾਂ ਉਸਨੂੰ ਅਸੀਂ ਕੀ ਕਹਿੰਦੇ ਹਾਂ? ਗਿਣਤੀ ਵਾਚਕ ਵਿਸ਼ੇਸ਼ਣ। ਨੈਕਸਟ ਹੈ ਥਰਡ ਪੁਆਇੰਟ, ਮਿਣਤੀ ਵਾਚਕ ਵਿਸ਼ੇਸ਼ਣ। ਮਿਣਤੀ ਨੂੰ ਅਸੀਂ ਸੰਖਿਆਵਾਚਕ ਵੀ ਕਹਿ ਦਿੰਦੇ ਹਾਂ, ਬਟ ਸੰਖਿਆਵਾਚਕ ਨਹੀਂ, ਇੱਥੇ ਅਸੀਂ ਮਿਣਤੀ ਵਾਚਕ ਹੀ ਲਿਖਣਾ ਹੈ, ਠੀਕ ਹੈ। ਮਿਣਤੀ ਵਾਚਕ ਵਿਸ਼ੇਸ਼ਣ, ਜੋ ਸ਼ਬਦ ਨਾਮ ਜਾਂ ਪੜਨਾਂਵ ਦੀ ਮਿਣਤੀ ਦੱਸ ਕੇ ਉਸਨੂੰ ਆਮ ਤੋਂ ਖਾਸ ਬਣਾਉਣ, ਉਸਨੂੰ ਮਿਣਤੀ ਵਾਚਕ ਵਿਸ਼ੇਸ਼ਣ ਆਖਦੇ ਹਨ। ਮਿਣਤੀ ਦਾ ਭਾਵ ਇੱਥੇ ਨਾਪ ਤੋਲ ਵੀ ਕਿਹਾ ਸਕਦਾ ਜਾ ਸਕਦਾ ਹੈ। ਜਿਵੇਂ ਅਸੀਂ ਦੁਕਾਨ ਤੋਂ ਕੋਈ ਚੀਜ਼ ਲੈ ਕੇ ਲੈਣ ਜਾਂਦੇ ਹਾਂ ਤਾਂ ਉਹ ਸਾਨੂੰ ਨਾਪ ਕੇ ਦਿੰਦੇ ਹਨ ਵੀ ਇੰਨੇ ਕਿੱਲੋ ਆ, ਦੋ ਕਿੱਲੋ ਆ, ਤਿੰਨ ਕਿੱਲੋ ਆ, ਇਹ ਉਹਦੀ ਮਿਣਤੀ ਹੁੰਦੀ ਹੈ, ਠੀਕ ਹੈ। ਜਿਵੇਂ ਕਿ ਅਸੀਂ ਇੱਥੇ ਐਗਜ਼ਾਮਪਲ ਦੇਖ ਲੈਂਦੇ ਹਾਂ, ਮੇਰਾ ਸਕੂਲ ਤਿੰਨ ਕਿਲੋਮੀਟਰ ਦੂਰ ਹੈ। ਇੱਥੇ ਤਿੰਨ ਕਿਲੋਮੀਟਰ ਜਿਹੜਾ ਹੈ ਉਹ ਸਾਡੀ ਮਿਣਤੀ ਆ ਵੀ ਉਹ ਤਿੰਨ ਕਿਲੋਮੀਟਰ ਆ, ਠੀਕ ਹੈ। ਮੈਂ ਕੱਲ੍ਹ ਦੋ ਕਿੱਲੋ ਖੰਡ ਲਿਆਂਦੀ, ਦੋ ਕਿੱਲੋ ਮਿਣਤੀ, ਫਿਰ ਅਸੀਂ ਮਿਣਤੀ ਕੀਤੀ ਹੈ, ਫਿਰ ਦੋ ਕਿੱਲੋ ਖੰਡ ਆ ਜਾਂ ਤਿੰਨ ਕਿੱਲੋ, ਪੰਜ ਕਿੱਲੋ, ਠੀਕ ਹੈ। ਮਤਲਬ ਜੇ ਅਸੀਂ ਕਹੀਏ ਵੀ ਇੱਕ ਪੈਕਟ ਦੇ ਵਿੱਚ ਜਾਂ ਦੋ ਪੈਕਟ ਵਿੱਚ ਸਾਡੇ ਕੋਲ ਖੰਡ ਆ, ਇਹ ਹੋਣੀ ਆ ਗਿਣਤੀ, ਇੱਕ, ਦੋ, ਤਿੰਨ ਪੈਕਟ ਆ। ਪਰ ਦੋ ਕਿੱਲੋ ਖੰਡ, ਤਿੰਨ ਕਿੱਲੋ ਖੰਡ ਆ, ਅਸੀਂ ਕਿੱਲੋ ਮਿਣਤੀ ਦੇ ਰੂਪ ਵਿੱਚ ਲਈ ਹੈ ਨਾ ਕਿੱਲੋ, ਤੇ ਇਹ ਮਿਣਤੀਵਾਚਕ ਵਿਸ਼ੇਸ਼ਣ ਹੋ ਗਿਆ। ਓਕੇ, ਨੈਕਸਟ ਹੈ ਨਿਸ਼ਚੈਵਾਚਕ ਵਿਸ਼ੇਸ਼ਣ। ਨਿਸ਼ਚੈਵਾਚਕ ਵਿਸ਼ੇਸ਼ਣ ਜੋ ਕਿਸੇ ਨਾਮ ਜਾਂ ਪੜਨਾਂਵ ਨਾਲ ਆ ਕੇ ਉਸ ਬਾਰੇ ਨਿਸ਼ਚੇ ਨਾਲ ਸੰਕੇਤ ਕਰਦਾ ਹੋਵੇ, ਉਸਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਆਖਦੇ ਹਨ। ਜਿਵੇਂ ਕਿ ਇਹੀ ਮੇਰਾ ਘਰ ਹੈ, ਇਹੀ, ਇੱਥੇ ਇਹੀ ਕੀ ਆ ਗਿਆ? ਨਿਸ਼ਚੈਵਾਚਕ, ਵੀ ਪੂਰਾ ਨਿਸ਼ਚੇ ਹੈ ਵੀ ਇਹੀ ਮੇਰਾ ਘਰ ਆ ਤੇ ਹੋਰ ਕੋਈ ਨਹੀਂ ਹੈਗਾ, ਇਹੀ ਵਾਲਾ ਹੈ, ਠੀਕ ਹੈ। ਨੈਕਸਟ ਹੈ ਉਹੀ ਮੇਰੀ ਸਹੇਲੀ ਹੈ। ਇਹ ਸਾਰੇ ਇਹੀ, ਉਹੀ, ਇਹ ਇੱਦਾਂ ਦੇ ਜਿਹੜੇ ਸ਼ਬਦ ਆ, ਇਹ ਕੀ ਆ? ਨਿਸ਼ਚੈਵਾਚਕ ਵਿਸ਼ੇਸ਼ਣ ਨੂੰ ਪ੍ਰਗਟ ਕਰਦੇ ਆ, ਠੀਕ ਹੈ। ਨੈਕਸਟ ਹੈ ਸਾਡੇ ਕੋਲ ਪੜਨਾਵੀ ਵਿਸ਼ੇਸ਼ਣ। ਪੜਨਾਵੀ, ਜਿਵੇਂ ਕਿ ਨਾਮ ਤੋਂ ਹੀ ਪਤਾ ਚੱਲਦਾ ਵੀ ਜਿਹੜੇ ਪੜਨਾਂਵ ਨਾਲ ਜੁੜ ਕੇ ਬਣਦੇ ਆ, ਉਹ ਵਿਸ਼ੇਸ਼ਣ ਜਿਹੜੇ ਹੋਣ ਤਾਂ ਪੜਨਾਂਵ, ਪਰ ਨਾਂਵ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਕਰਨ। ਵੀ ਮਤਲਬ ਹੁੰਦੇ ਤਾਂ ਉਹ ਪੜਨਾਂਵ ਆ, ਪਰ ਨਾਂਵ ਨਾਲ ਰਲ ਕੇ ਉਹ ਵਿਸ਼ੇਸ਼ਣ ਬਣ ਜਾਂਦੇ ਆ, ਉਸਨੂੰ ਪੜਨਾਮੀ ਵਿਸ਼ੇਸ਼ਣ ਆਖਦੇ ਹਨ। ਜਿਵੇਂ ਕਿ ਕਿਹੜਾ ਅਫਸਰ ਇਮਾਨਦਾਰ ਹੈ। ਇੱਥੇ ਕਿਹੜਾ ਸ਼ਬਦ ਜਿਹੜਾ ਵੈਸੇ ਤਾਂ ਕੁਐਸਚਨ ਮਾਰਕ ਹੈ, ਬਟ ਇਹਦੇ ਵਿੱਚ ਇਹ ਪੜਨਾਮੀ ਵਿਸ਼ੇਸ਼ਣ ਦੇ ਵਿੱਚ ਇਹ ਪੜਨਾਮ ਹੀ ਬਣ ਜਾਣਾ, ਕਿਹੜਾ ਅਫਸਰ ਇਮਾਨਦਾਰ ਹੈ, ਠੀਕ ਹੈ। ਨੈਕਸਟ, ਇਹ ਮੇਰਾ ਪੈਨ ਹੈ। ਤਾਂ ਮੈਂ ਉਮੀਦ ਕਰਦੀ ਹਾਂ ਕਿ ਇੱਥੋਂ ਤੱਕ ਤੁਹਾਨੂੰ ਮੇਰੀ ਪੰਜਾਬੀ ਗ੍ਰਾਮਰ ਦੀ ਸਮਝ ਲੱਗ ਗਈ ਹੋਵੇਗੀ। ਜੇਕਰ ਤੁਸੀਂ ਇਹੋ ਜਿਹੀਆਂ ਵੀਡੀਓ ਚਾਹੁੰਦੇ ਹਨ, ਕਿ ਤੁਸੀਂ ਚਾਹੁੰਦੇ ਹੋ ਕਿ ਮੈਂ ਇਹੋ ਜਿਹੇ ਟੌਪਿਕ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂ, ਤਾਂ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰਿਓ। Thank you.